ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਖਾਲਸਾ ਜੀ, ਅੱਜ ਅਸੀਂ ਚੱਲੇ ਹਾਂ ਜੀ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਇਹ ਸਾਡੀ ਗੁਰੂ ਘਰ ਦੀ ਅੱਠਵੀਂ ਯਾਤਰਾ ਹੈ ਸ਼੍ਰੀ ਪਟਨਾ ਸਾਹਿਬ ਦੀ। ਸੋ ਅਸੀਂ ਤੁਹਾਨੂੰ ਦਿਖਾਵਾਂਗੇ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਪ੍ਰਕਾਸ਼ ਸਥਾਨ ਹੈ, ਜਨਮ ਹੋਇਆ ਸੀ ਗੁਰੂ ਸਾਹਿਬ ਦਾ। ਔਰ ਨਾਲ ਹੀ ਤੁਹਾਨੂੰ ਦਿਖਾਵਾਂਗੇ ਗੁਰਦੁਆਰਾ ਬਾਲ ਲੀਲਾ ਸਾਹਿਬ, ਹੋਰ ਵੀ ਗੁਰੂ ਘਰ ਹਨ ਉੱਥੇ ਜੋ ਪਟਨਾ ਸਾਹਿਬ ਦੇ ਵਿੱਚ। ਸੋ ਨਾਲ ਨਾਲ ਚੱਲਦੇ ਜਾਵਾਂਗੇ, ਨਾਲ ਨਾਲ ਤੁਹਾਡੇ ਨਾਲ ਸਾਂਝ ਪਾਉਂਦੇ ਜਾਵਾਂਗੇ। ਸੋ ਚੱਲਦੇ ਹਾਂ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਜੀ। ਸਾਡੀ ਜੋ ਫਲਾਈਟ ਹੈ ਉਹ ਚੰਡੀਗੜ੍ਹ ਤੋਂ ਲਗਭਗ 7:30 ਵਜੇ ਹੈ। 7:30 ਮਿੰਟ 'ਤੇ ਫਲਾਈਟ ਚੱਲਦੀ ਹੈ ਔਰ ਲਗਭਗ 8 ਵੱਜ ਕੇ 40 ਕੁ ਮਿੰਟ ਦਾ ਸਮਾਂ ਹੈ ਜੋ ਪਟਨਾ ਸਾਹਿਬ ਪਹੁੰਚ ਜਾਂਦੀ ਹੈ। ਸੋ ਚੱਲਦੇ ਹਾਂ ਜੀ ਯਾਤਰਾ ਵੱਲ ਨੂੰ। ਇੱਧਰ ਜੀ ਸਾਡੇ ਹੋਮ ਮਿਨਿਸਟਰ ਜੀ ਹੋ ਗਏ ਤਿਆਰ ਔਰ ਟੈਚੀਆਂ ਵੀ ਸਾਡੀ ਰੈਡੀ। ਔਰ ਇੱਧਰ ਗੁਰੂ ਘਰ ਦੇ ਵਿੱਚ ਅੰਮ੍ਰਿਤ ਵੇਲਾ ਹੋ ਗਿਆ, ਸੰਗਤਾਂ ਵੱਲੋਂ ਸਤਿਨਾਮ ਵਾਹਿਗੁਰੂ ਦਾ ਸਿਮਰਨ ਹੋ ਰਿਹਾ ਗੁਰੂ ਘਰ ਦੇ ਵਿੱਚ। ਔਰ ਸਾਡੀ ਗੱਡੀ ਵੀ ਪਹੁੰਚ ਗਈ ਜੋ ਸਾਨੂੰ ਛੱਡ ਕੇ ਆਏਗੀ ਚੰਡੀਗੜ੍ਹ ਏਅਰਪੋਰਟ 'ਤੇ। ਸੋ ਗੱਡੀ ਸਾਡੇ ਬ੍ਰਦਰ ਲੰਬੜਦਾਰ ਜੀ ਦੀ ਹੈ। ਸੋ ਪਹੁੰਚ ਗਏ ਮੋਹਾਲੀ ਦੇ ਵਿੱਚ। ਇਹ ਜੋ ਲਾਈਟਾਂ ਜਗ ਰਹੀਆਂ, ਜੋ ਜੀਰਕਪੁਰ ਤੋਂ ਰੋਡ ਜਾ ਰਿਹਾ ਹੈ ਮੋਹਾਲੀ ਵਾਲੇ ਪਾਸੇ। ਔਰ ਸਾਹਮਣੇ ਸ਼ਹੀਦ ਭਗਤ ਸਿੰਘ ਅੰਤਰਰਾਸ਼ਟਰੀ ਹਵਾਈ ਅੱਡਾ। ਕੁਝ ਹੀ ਪਲਾਂ ਦੇ ਵਿੱਚ ਅਸੀਂ ਏਅਰਪੋਰਟ 'ਤੇ ਪਹੁੰਚਣ ਵਾਲੇ ਹਾਂ। ਸੋ ਜੋ ਵੀ ਗੱਡੀ ਏਅਰਪੋਰਟ ਨੂੰ ਜਾਂਦੀ ਹੈ, ਚੰਡੀਗੜ੍ਹ ਏਅਰਪੋਰਟ ਨੂੰ, ਇਹਦਾ ਇੱਥੇ ਸਮਾਂ ਲਗਭਗ ਜੋ ਫ੍ਰੀ ਟਾਈਮ ਹੈ ਉਹ 10 ਮਿੰਟ ਹੁੰਦਾ ਹੈ। 10 ਮਿੰਟ ਤੱਕ ਗੱਡੀ ਸਵਾਰੀ ਨੂੰ ਉਤਾਰ ਕੇ ਉੱਥੇ ਤੁਹਾਡੀ ਵੇਟ ਕਰ ਸਕਦੀ ਹੈ। ਅਗਰ ਇਸ ਤੋਂ ਉੱਪਰ ਜ਼ਿਆਦਾ ਟਾਈਮ ਲੱਗੇਗਾ ਤਾਂ ਉਹ ਫਿਰ ਚਾਰਜ ਐਕਸਟਰਾ ਪੈਂਦੇ ਨੇ। ਉਹ ਤੁਹਾਨੂੰ ਦਿਖਾਵਾਂਗੇ। ਅਗਲੇ ਪਾਸੇ ਇੱਕ ਬੋਰਡ ਲੱਗਾ ਹੁੰਦਾ ਹੈ, ਜਿਹਦੇ ਉੱਪਰ ਲਿਖਿਆ ਹੁੰਦਾ ਹੈ ਕਿ ਕੋਈ ਵੀ ਜੋ ਗੱਡੀ ਹੈ ਆਪਣੀ ਪਰਸਨਲ, ਇਹ ਸਾਹਮਣੇ ਦੇਖੋ ਜੀ, ਇਹ ਬੋਰਡ ਆ ਵੀ ਗਿਆ, ਡਰੋਪ 10 ਮਿੰਟਸ ਫ੍ਰੀ। ਜੋ ਵੀ ਗੱਡੀ ਹੈ 10 ਮਿੰਟ ਤੋਂ ਉੱਪਰ ਹੋਏਗਾ ਤੇ ਉਹਦੇ ਚਾਰਜ ਲੱਗਣਗੇ। ਸੋ ਕੁਝ ਹੀ ਪਲਾਂ ਦੇ ਵਿੱਚ ਸਾਹਮਣੇ ਦਿਖ ਰਿਹਾ ਜੀ ਚੰਡੀਗੜ੍ਹ ਦਾ ਸ਼ਹੀਦ ਭਗਤ ਸਿੰਘ ਮੋਹਾਲੀ ਦਾ ਏਅਰਪੋਰਟ। ਸੋ ਪਹੁੰਚ ਰਹੇ ਹਾਂ ਜੀ ਏਅਰਪੋਰਟ 'ਤੇ।
ਕਿਉਂਕਿ ਜਦੋਂ ਦਾ ਏਅਰਪੋਰਟ ਚੱਲਿਆ ਹੋਇਆ ਹੈ, ਤੋ ਆਸੇ-ਪਾਸੇ ਦੇ ਜੋ ਇਲਾਕੇ ਦੀਆਂ ਸੰਗਤਾਂ ਨੇ, ਜਨਤਾ ਹੈ, ਕਾਫੀ ਜਨਤਾ ਨੂੰ ਫਾਇਦਾ ਹੋ ਗਿਆ ਪਟਨਾ ਸਾਹਿਬ ਜਾਣ ਦਾ। ਔਰ ਇਹ ਸਾਹਮਣੇ ਆ ਰਿਹਾ ਜੀ ਚੰਡੀਗੜ੍ਹ ਦਾ ਬਹੁਤ ਹੀ ਸੋਹਣਾ ਮੋਹਾਲੀ ਦਾ ਸ਼ਹੀਦ ਭਗਤ ਸਿੰਘ ਏਅਰਪੋਰਟ। ਸੋ ਪਹੁੰਚ ਗਏ ਅਸੀਂ ਜੀ ਏਅਰਪੋਰਟ ਦੇ ਉੱਤੇ। ਕੁਝ ਹੀ ਪਲਾਂ ਦੇ ਵਿੱਚ ਐਂਟਰੀ ਕਰਾਂਗੇ। ਸਾਡੇ ਲੰਬੜਦਾਰ ਜੀ ਸਮਾਨ ਸਾਡਾ ਉਤਾਰ ਰਹੇ ਨੇ। ਫਰਜ਼ ਤੇ ਨਹੀਂ ਬਣਦਾ, ਫਰਜ਼ ਤੇ ਸਾਡਾ ਬਣਦਾ, ਵੱਡਾ ਭਰਾ ਏ, ਪਰ ਮੈਂ ਕੈਮਰਾ ਫੜਨ ਕਰਕੇ ਥੋੜ੍ਹਾ ਕਸ਼ਟ ਦੇ ਰਿਹਾ ਵੱਡੇ ਭਰਾ ਨੂੰ। ਸੋ ਇਹ ਸਾਹਮਣੇ ਜੀ ਬਹੁਤ ਸੋਹਣਾ ਏਅਰਪੋਰਟ। ਗੱਡੀ ਸਾਡੀ ਚਲੀ ਗਈ ਜੀ ਸਾਨੂੰ ਉਤਾਰ ਕੇ। ਸੋ ਇਹ ਸਾਹਮਣੇ ਜੋ ਹੈ ਮੇਨ ਗੇਟ ਹੈ ਏਅਰਪੋਰਟ ਦਾ। ਸੋ ਇੱਥੇ ਅੱਗੇ ਕੈਮਰਾ ਲਿਜਾਣਾ ਅਲਾਓ ਨਹੀਂ ਹੈ ਸੁਰੱਖਿਆ ਦੇ ਕਾਰਨ, ਔਰ ਲਿਜਾਣਾ ਚਾਹੀਦਾ ਵੀ ਨਹੀਂ। ਜਦੋਂ ਸਰਕਾਰ ਵੱਲੋਂ ਜੋ ਵੀ ਆਦੇਸ਼ ਹੋਣ, ਪਾਲਣਾ ਕਰਨੀ ਚਾਹੀਦੀ ਹੈ। ਸੋ ਤੁਹਾਨੂੰ ਫਿਰ ਆਪਾਂ ਸਿਕਿਉਰਿਟੀ ਚੈੱਕਅਪ ਤੋਂ ਬਾਅਦ ਹੀ ਅਗਲਾ ਜੋ ਹੈ ਏਅਰਪੋਰਟ ਦਾ ਵਿਊ ਦਿਖਾਵਾਂਗੇ। ਸੋ ਇਹ ਸਾਹਮਣੇ ਜੀ ਜੋ ਲੌਂਜ ਹੈ, ਜੋ ਤਕਰੀਬਨ ਏਅਰਪੋਰਟਾਂ 'ਤੇ ਮਿਲਦੇ ਨੇ। ਇਹ ਲੌਂਜ ਵਿੱਚ ਜੋ ਪਿਛਲੀ ਵੀਡੀਓ ਸਾਡੀ ਹੈ ਪਾਈ ਹੋਈ ਹੈ ਪਟਨਾ ਸਾਹਿਬ ਦੀ, ਉਹ 'ਚ ਤੁਹਾਨੂੰ ਦਿਖਾਇਆ ਸੀਗਾ ਕਿ ਇੱਥੇ ਆਪਾਂ ਜੋ ਬੈਂਕ ਵੱਲੋਂ ਅਥਰਾਈਜ਼ ਹੁੰਦਾ ਹੈ ਕ੍ਰੈਡਿਟ ਕਾਰਡ, ਉਹਦੇ ਉੱਪਰ ਆਪਾਂ ਨੂੰ ਸਿਰਫ 2 ਰੁਪਏ ਸਾਡੇ ਕੱਟਣਗੇ। ਅਸੀਂ ਇੱਥੇ ਆਪਾਂ ਅਗਰ ਸਾਡੀ ਉਹ ਫਲਾਈਟ ਨੂੰ ਟਾਈਮ ਹੈ ਚੱਲਣ ਨੂੰ, ਅਸੀਂ ਘੰਟਾ, ਡੇਢ ਘੰਟਾ, 2 ਘੰਟਾ ਬੈਠ ਸਕਦੇ ਹਾਂ, ਆਰਾਮ ਕਰ ਸਕਦੇ ਹਾਂ। ਔਰ ਨਾਲ ਹੀ ਅਸੀਂ ਇਹ ਲੌਂਜ ਦੇ ਵਿੱਚ ਕੁਛ ਵੀ ਅਸੀਂ ਖਾਣਾ ਚਾਹੀਏ, ਜੋ ਵੀ ਇੱਥੇ ਮੌਜੂਦ ਹੋਏਗਾ। ਇਹ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ, ਇਹ ਬੁਫੇ ਲੱਗਾ ਹੋਇਆ ਹੈ। ਜੋ ਉੱਥੇ ਸਮਾਨ ਅਵੇਲੇਬਲ ਹੈ, ਤੁਸੀਂ ਖਾ ਸਕਦੇ ਹੋ, ਸਿਰਫ ਤੁਹਾਡੇ 2 ਰੁਪਏ ਕੱਟਣਗੇ। ਔਰ ਜਿਨ੍ਹਾਂ ਕੋਲ ਕਾਰਡ ਵਗੈਰਾ ਨਹੀਂ ਹੈ, ਉਹ ਫਿਰ ਪੇਮੈਂਟ ਕਰਕੇ ਇੱਥੇ ਖਾ ਵੀ ਸਕਦੇ ਨੇ ਔਰ ਬੈਠ ਵੀ ਸਕਦੇ ਨੇ, ਆਰਾਮ ਕਰ ਸਕਦੇ ਨੇ। ਇੱਥੇ ਤਰ੍ਹਾਂ ਤਰ੍ਹਾਂ ਦਾ ਸਮਾਨ ਪਿਆ ਹੋਇਆ ਹੈ। ਸੋ ਜੋ ਵੀ ਕਿਸੇ ਵੀਰ ਭੈਣ ਨੇ ਜੋ ਟੂਰਿਸਟ ਕਿਧਰੇ ਜਾ ਰਿਹਾ ਹੈ, ਉਹ ਛਕ ਸਕਦਾ ਹੈ। ਇਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਇੱਥੇ ਪਏ ਹੋਏ ਨੇ।
ਔਰ ਬੈਠਣ ਵਾਸਤੇ ਸੀਟਿੰਗ। ਅਸੀਂ ਵੀ ਕੁਝ ਸਮਾਨ ਲਿਆ ਹੈ ਖਾਣ ਵਾਸਤੇ। ਮੈਂ ਕਿਹਾ ਚਲੋ ਆਏ ਹਾਂ ਤੇ ਫਿਰ ਥੋੜ੍ਹਾ ਬਹੁਤਾ ਆਨੰਦ ਮਾਣਨਾ ਚਾਹੀਦਾ। ਅਜੇ ਥੋੜ੍ਹਾ ਖਾਲੀ ਹੈ, ਸੋ ਸੰਗਤ ਹੋਰ ਵੀ ਜੋ ਲੋਕ ਆ ਰਹੇ ਨੇ। ਇਹ ਸਾਹਮਣੇ ਮਸ਼ੀਨ ਹੈ ਜੀ, ਇੱਥੋਂ ਆਪਾਂ ਲੈ ਰਹੇ ਹਾਂ ਕੈਪੂਚੀਨੋ। ਇਹ ਆਪਣੇ ਪੀਣ ਵਾਸਤੇ ਮੈਂ ਲਈ ਆ। ਇਹ 'ਚ ਮਿੱਠਾ ਨਹੀਂ ਪਾਉਣਾ, ਥੋੜ੍ਹੀ ਕੜਵੀ ਹੁੰਦੀ ਹੈ। ਇਹ ਹੋਰ ਵੀ ਤੁਸੀਂ ਬਣਾ ਗ੍ਰੀਨ ਟੀ ਵਗੈਰਾ ਲੈਣੀ ਹੋਵੇ, ਕੋਈ ਚਾਹ ਦੁੱਧ ਲੈਣਾ ਹੋਵੇ, ਇਹ ਲੈ ਸਕਦੇ ਹੋ। ਸੋ ਇਹ ਮੈਂ ਦੂਸਰੀ ਵਾਰੀ ਫਿਰ ਲੈ ਰਿਹਾ ਕੈਪੂਚੀਨੋ, ਕਿਉਂਕਿ ਪਹਿਲੀ ਜੋ ਹੈ ਉਹ ਸਾਡੀ ਹੋਮ ਮਿਨਿਸਟਰ ਜੀ ਨੇ ਕਹਿੰਦੀ ਮੈਂ ਵੀ ਪੀ ਕੇ ਦੇਖਣੀ ਕਿਹੋ ਜਿਹੀ ਹੁੰਦੀ ਹੈ। ਮੈਂ ਕਿਹਾ ਥੋੜ੍ਹੀ ਕੜਵੀ ਹੈ। ਸੋ ਦੁਬਾਰਾ ਅਸੀਂ ਆਪਣੇ ਜੋਗੇ ਬਣਾ ਰਹੇ ਹਾਂ ਇੱਕ ਹੋਰ। ਬਾਕੀ ਬਾਹਰਲੇ ਕੰਟਰੀਆਂ 'ਚ ਦੇਖਿਆ, ਉੱਥੇ ਤਾਂ ਲੋਕੀ ਜੋ ਨੇ ਉਹ ਜੋ ਕੌਫੀ ਹੈ ਬਲੈਕ ਉਹੀ ਪੀਂਦੇ ਨੇ। ਸੋ ਇਹ ਬੈਠੇ ਸਾਡੇ ਮੈਡਮ ਜੀ। ਜੋ ਕੁਝ ਖਾਣਾ ਸੀ ਜੀ ਉਹ ਛਕ ਲਿਆ ਔਰ ਜੋ ਚਾਹ ਪਾਣੀ ਪੀਣਾ ਸੀ ਉਹ ਵੀ ਪੀ ਲਿਆ। ਸੋ ਹੁਣ ਆਪਾਂ ਚੱਲਦੇ ਹਾਂ ਆਪਣੀ ਮੰਜ਼ਿਲ ਵੱਲ ਨੂੰ, ਕਿਉਂਕਿ ਟਾਈਮ ਹੋਣ ਵਾਲਾ, ਬੋਰਡਿੰਗ ਦਾ ਟਾਈਮ ਵੀ ਲਗਭਗ 6:45 ਦਾ ਹੈ। ਜੋ ਬੋਰਡਿੰਗ ਸਾਡਾ ਪਹਿਲਾਂ ਸੀ ਨੰਬਰ 1 'ਤੇ ਸੀ, ਬਾਅਦ ਸਾਡਾ ਹੋ ਗਿਆ 9 ਨੰਬਰ। ਇਹ ਅਸੀਂ ਐਂਟਰੀ ਕਰ ਲਈ ਜੀ ਆਪਾਂ ਆਪਣੇ ਪਲੇਨ ਦੇ ਵਿੱਚ। ਸੰਗਤਾਂ ਕਾਫੀ ਨੇ ਜੀ ਪਟਨਾ ਸਾਹਿਬ ਜਾਣ ਵਾਲੀਆਂ, ਲਗਭਗ 40-50 ਗੁਰਮੁਖ ਪਿਆਰੇ ਜੋ ਆਪਾਂ ਦੇਖ ਰਹੇ ਸੀ ਏਅਰਪੋਰਟ 'ਤੇ। ਸੋ ਬਾਕੀ ਜੋ ਟ੍ਰੇਨ ਰਾਹੀਂ ਜਾਂਦੀਆਂ ਸੰਗਤਾਂ ਉਹ ਵੱਖਰੀਆਂ ਹੁੰਦੀਆਂ ਨੇ। ਸੋ ਦੇਖੋ ਅਸਮਾਨ ਦੇ ਵਿੱਚੋਂ ਕਿਵੇਂ ਥੱਲੇ ਛੋਟਾ ਛੋਟਾ ਜਿਹਾ ਸਭ ਕੁਛ ਦਿਖ ਰਿਹਾ। ਸੋ ਲਗਭਗ 1 ਘੰਟਾ ਤੇ 10-20 ਮਿੰਟ ਬਾਅਦ ਅਸੀਂ ਆਪਾਂ ਪਟਨਾ ਸਾਹਿਬ ਪਹੁੰਚ ਜਾਣਾ। ਇਹ ਦੇਖੋ ਅਸਮਾਨ ਦੇ ਵਿੱਚ ਕਿਹੋ ਜਿਹਾ ਵਿਊ ਲੱਗ ਰਿਹਾ ਔਰ ਉੱਪਰ ਜਾ ਕੇ ਇਵੇਂ ਲੱਗਦਾ ਜਿਵੇਂ ਥੱਲੇ ਬਰਫ਼ ਹੀ ਬਰਫ਼ ਹੁੰਦੀ ਜਾਂ ਬੱਦਲ ਹੁੰਦੇ ਨੇ, ਸਾਈਡਾਂ 'ਤੇ ਪਹਾੜ ਬਰਫ਼ ਦੇ ਦਿਖਦੇ ਨੇ। ਔਰ ਅਸਮਾਨ 'ਚ ਇਵੇਂ ਲੱਗਦਾ ਜਿਵੇਂ ਜਹਾਜ਼ ਚੱਲ ਨਹੀਂ ਰਿਹਾ, ਇੱਕ ਜਗ੍ਹਾ ਖੜ੍ਹਿਆ ਹੋਇਆ ਹੈ।
ਲੋ ਜੀ, ਆਖਰ ਅਸੀਂ ਪਹੁੰਚ ਗਏ ਪਟਨਾ ਸਾਹਿਬ। ਇਹ ਜੋ ਗੁਰਦੁਆਰਾ ਬਾਲ ਲੀਲਾ ਸਾਹਿਬ ਹੈ, ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਸਾਹਿਬ ਵਾਲੇ ਅੰਮ੍ਰਿਤਸਰ ਤੋਂ ਗੁਰੂ ਘਰ ਵੱਲੋਂ ਗੱਡੀਆਂ ਆਈਆਂ ਹੋਈਆਂ ਨੇ ਸੰਗਤਾਂ ਨੂੰ ਲੈਣ ਵਾਸਤੇ। ਸੋ ਦੋ ਗੱਡੀਆਂ ਨੇ। ਸੋ ਬਾਕੀ ਸੰਗਤ ਕਾਫੀ ਹੈ, ਦੇਖਦੇ ਹਾਂ ਕਿਸ ਹਿਸਾਬ ਨਾਲ ਐਡਜਸਟਮੈਂਟ ਹੁੰਦੀ ਸੰਗਤਾਂ ਦੀ। ਔਰ ਇਹ ਸਾਰਾ ਏਅਰਪੋਰਟ। ਅਸੀਂ ਜੀ ਪਿਛਲੇ ਸਾਲ ਨਵੰਬਰ 'ਚ ਆਏ ਸੀ ਆਪਾਂ, ਨਵੰਬਰ ਦੀ ਸ਼ਾਇਦ ਲਾਸਟ ਦੇ ਵਿੱਚ, ਔਰ ਉਸ ਨਾਲੋਂ ਅੱਜ ਦੀ ਤਰੀਕ ਦੇ ਵਿੱਚ ਏਅਰਪੋਰਟ ਦੇ ਵਿੱਚ ਬਹੁਤ ਜ਼ਿਆਦਾ ਚੇਂਜਿੰਗ ਹੋ ਗਈ ਔਰ ਬਹੁਤ ਸੋਹਣਾ ਏਅਰਪੋਰਟ ਬਣ ਗਿਆ ਜੀ ਇਹ। ਜਦੋਂ ਪਹਿਲਾਂ ਆਪਾਂ ਆਏ ਸੀ, ਇੰਨਾ ਖਾਸ ਨਹੀਂ ਸੀ ਹੈਗਾ, ਅੰਦਰੋਂ ਵੀ ਔਰ ਬਾਹਰੋਂ ਵੀ, ਲੇਕਿਨ ਹੁਣ ਤੇ ਮਤਲਬ ਬਹੁਤ ਸੋਹਣਾ, ਸਾਨੂੰ ਮਤਲਬ ਮਨ ਬਹੁਤ ਖੁਸ਼ ਹੋਇਆ ਕਿ ਪਿਛਲੀ ਵਾਰੀ ਸਾਨੂੰ ਇੰਨਾ ਮਤਲਬ ਚੰਗਾ ਜਿਹਾ ਨਹੀਂ ਸੀ ਲੱਗਿਆ ਵੀ ਕੋਈ ਖਾਸ ਇੱਥੇ ਪ੍ਰੋਗਰੈਸ ਨਹੀਂ ਹੈਗੀ। ਪਰ ਇਸ ਵਾਰੀ ਦੇਖਿਆ ਆਪਾਂ, ਬਾਹਰੋਂ ਵੀ ਸਿਸਟਮ ਬਹੁਤ ਚੇਂਜ ਹੋਇਆ ਹੈ ਔਰ ਅੰਦਰ ਵੀ ਬੜਾ ਸੋਹਣਾ ਬਣਾਇਆ ਹੋਇਆ ਹੈ। ਸੋ ਬਹੁਤ ਚੰਗਾ ਲੱਗਾ ਜੀ ਸਾਨੂੰ ਏਅਰਪੋਰਟ। ਸੋ ਹੁਣ ਆਪਾਂ ਜੋ ਗੁਰੂ ਘਰ ਦੀ ਬੱਸ ਹੈ, ਇਹ ਤੇ ਬੈਠ ਕੇ ਆਪਾਂ ਗੁਰਦੁਆਰਾ ਸ਼੍ਰੀ ਬਾਲ ਲੀਲਾ ਸਾਹਿਬ ਜਾਵਾਂਗੇ, ਜਿੱਥੇ ਸਾਡੀ ਆਪਣੀ ਰਿਹਾਇਸ਼ ਵੀ ਹੈ। ਸੋ ਇਹ ਜੋ ਆਪਾਂ ਜਾ ਰਹੇ ਹਾਂ, ਇਹ ਇੱਕ ਨਵਾਂ ਪੁਲ ਬਣਿਆ ਹੋਇਆ ਜੀ। ਇਹ ਜੋ ਵੀ ਗੰਗਾ ਹੈ ਪਟਨਾ ਸਾਹਿਬ ਦੇ ਨਾਲ ਨਾਲ, ਔਰ ਇਹ ਪੁਲ ਗੰਗਾ ਦੇ ਵਿੱਚ ਹੀ ਬਣਿਆ ਹੈ, ਕਈ ਕਿਲੋਮੀਟਰ ਦਾ ਪੁਲ ਹੈ ਔਰ ਬਹੁਤ ਸੋਹਣੇ ਤਰੀਕੇ ਨਾਲ ਡਿਵੈਲਪਮੈਂਟ ਕੀਤਾ ਹੋਇਆ ਹੈ। ਇਹ ਦੇਖੋ ਸਾਈਡ ਤੇ, ਇਹ ਸ਼ਾਮ ਦੇ ਟਾਈਮ ਸ਼ਾਇਦ ਇੱਥੇ ਕੁਝ ਦੁਕਾਨਾਂ ਵਗੈਰਾ ਲੱਗਦੀਆਂ, ਰੌਣਕ ਮੇਲਾ ਲੱਗਦਾ ਹੈ। ਔਰ ਸਾਈਡਾਂ ਤੇ ਗਰੀਨਰੀ ਕਿੰਨੀ ਵਧੀਆ ਹੈ। ਔਰ ਇਹ ਸਾਹਮਣੇ ਗੰਗਾ ਹੈ, ਦੇਖੋ ਇਹ ਕਿੰਨੀ ਦੂਰ ਤੱਕ, ਮਤਲਬ ਕਾਫੀ ਚੌੜੀ, ਸ਼ਾਇਦ ਇਹ ਕਿਲੋਮੀਟਰਾਂ ਦੇ ਹਿਸਾਬ ਨਾਲ ਹੋਣੀ ਹੈ, ਜੋ ਦੂਰ ਦੂਰ ਤੱਕ ਸਾਨੂੰ ਸਿਰਫ ਪਾਣੀ ਹੀ ਪਾਣੀ ਨਜ਼ਰ ਆਉਂਦਾ ਇੱਥੇ ਜੀ। ਬਾਕੀ ਬਹੁਤ ਜੋ ਰਸਤਾ ਹੈ ਜਾਣ ਵਾਲਾ, ਬਹੁਤ ਵਧੀਆ, ਦੋਨੇ ਪਾਸੇ ਹੀ ਪੂਰੇ ਪੇੜ ਪੌਦੇ ਲਾ ਕੇ, ਲਾਈਟਾਂ ਲਾ ਕੇ ਬਹੁਤ ਸੋਹਣਾ ਵਿਊ ਬਣਾਇਆ ਹੋਇਆ ਹੈ। ਸੋ ਅਸੀਂ ਕੁਝ ਹੀ ਟਾਈਮ ਦੇ ਵਿੱਚ ਪਹੁੰਚਾਂਗੇ ਜੀ ਗੁਰੂ ਘਰ ਦੇ ਵਿੱਚ।
ਇਹ ਦੇਖੋ ਜੀ ਸਾਹਮਣੇ ਦਾ ਵਿਊ। ਇਹ ਸਾਡੀ ਐਂਟਰੀ ਹੋ ਗਈ ਹੈ ਜੋ ਪਟਨਾ ਸਾਹਿਬ ਸ਼ਹਿਰ ਹੈ ਉਹਦੇ ਵਿੱਚ। ਔਰ ਇਸੇ ਹੀ ਰਸਤੇ ਆਪਾਂ ਸ਼ਾਮ ਨੂੰ ਘੁੰਮਣ ਆਉਂਦੇ ਹੁੰਦੇ ਹਾਂ ਗੰਗਾ ਦੇ ਦਰਸ਼ਨ ਕਰਨ ਵਾਸਤੇ। ਔਰ ਇਹ ਸਾਹਮਣੇ ਜੋ ਹੈ ਗੁਰਦੁਆਰਾ ਹੈ ਸੱਚਖੰਡ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਬਾਲਾ ਪ੍ਰੀਤਮ ਜੀ ਦਾ ਪ੍ਰਕਾਸ਼ ਹੋਇਆ ਸੀ। ਇਹ ਉਹਨਾਂ ਦਾ ਮੇਨ ਗੇਟ ਜੋ ਅਸੀਂ ਸ਼ਾਮ ਨੂੰ ਦਰਸ਼ਨ ਕਰਾਂਗੇ। ਤੇ ਸੰਗਤਾਂ ਬਾਹਰ ਖੜ੍ਹੀਆਂ ਹੋਈਆਂ ਨੇ। ਬਾਜ਼ਾਰ 'ਚ ਭੀੜ ਬਹੁਤ ਜ਼ਿਆਦਾ ਰਹਿੰਦੀ ਇਸ ਗਲੀ ਦੇ ਵਿੱਚ। ਇਹ ਦੇਖੋ ਜੀ, ਸਾਹਮਣੇ ਪੇੜ ਪੌਦੇ ਜਾ ਰਹੇ ਨੇ ਔਰ ਇਹ ਪੇੜ ਪੌਦੇ ਵੀ ਗੁਰਦੁਆਰਾ ਬਾਲ ਲੀਲਾ ਦੇ ਵਿੱਚ ਹੀ ਜਾ ਰਹੇ ਨੇ ਔਰ ਇਸੇ ਹੀ ਗੁਰੂ ਘਰ ਤੋਂ ਇਹ ਜੋ ਪੇੜ ਪੌਦੇ ਨੇ ਹਰਿਆਲੀ ਵਾਸਤੇ ਵੱਖ-ਵੱਖ ਗੁਰੂ ਘਰਾਂ ਵਿੱਚ ਭੇਜੇ ਜਾਂਦੇ ਨੇ। ਇਹ ਸਾਹਮਣੇ ਦਰਸ਼ਨ ਡਿਉਢੀ ਆ ਗਈ ਗੁਰਦੁਆਰਾ ਸਾਹਿਬ ਦੀ। ਗੁਰੂ ਘਰ ਦੇ ਵਿੱਚ ਕਾਫੀ ਕੰਸਟਰਕਸ਼ਨ ਦਾ ਕੰਮ ਚੱਲਦਾ ਪਿਆ ਹੈ। ਇੱਕ ਸਰਾਂ ਜੋ ਪਿਛਲੇ ਸਾਲ 2 ਸਾਲ ਤੋਂ ਤਿਆਰ ਹੋ ਰਹੀ ਹੈ, ਸ਼ਾਇਦ ਇਸ ਸਾਲ ਤਿਆਰ ਹੋ ਜਾਏਗੀ, ਕੰਪਲੀਟ ਹੋ ਜਾਏਗੀ। ਔਰ ਇੱਕ ਹੋਰ ਬਾਬਾ ਜੀ ਸਰਾਂ ਬਣਾ ਰਹੇ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਬਾਅਦ 'ਚ ਪੂਰੀ ਡਿਟੇਲ ਦੇ ਵਿੱਚ। ਇਹ ਸਾਹਮਣੇ ਜੋ ਨਵੀਂ ਸਰਾਂ ਦੀ ਕੰਸਟਰਕਸ਼ਨ ਹੋ ਰਹੀ ਹੈ, ਥੱਲੇ ਪਾਰਕਿੰਗ ਔਰ ਇੱਧਰ ਗੁਰੂ ਘਰ ਜੀ, ਪੂਰੀ ਸੰਗਤਾਂ ਦੀ ਚਹਿਲ ਪਹਿਲ। ਔਰ ਸਾਡੇ ਅੱਗੇ ਅੱਗੇ ਇਹ ਟਰਾਲੀ ਜਾ ਰਹੀ ਪੇੜ ਪੌਦਿਆਂ ਵਾਲੀ। ਸੋ ਆਪਾਂ ਇੱਥੇ ਹੀ ਕਰਦੇ ਹਾਂ ਜੀ ਅਸੀਂ ਵਲੋਗ ਨੂੰ ਸਮਾਪਤ। ਫਿਰ ਤੁਹਾਨੂੰ ਅਸੀਂ ਮਿਲਾਂਗੇ ਇੱਕ ਨਵੇਂ ਵਲੋਗ ਦੇ ਵਿੱਚ। ਸੋ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।